ਆ ਦੇਖ ਲਓ, ਪੱਚੀ ਤੀਹ ਕਿਲੋ ਵੇਟ ਚੱਕ ਕੇ ਚੱਲਿਆ ਵਾ ਸਮਾਨ। ਉਹ ਜਾਣਾ ਇੱਥੇ ਅੱਧਾ ਕਿਲੋਮੀਟਰ ਸਮਾਨ ਚੱਕ ਲੈਣਾ ਖੋਲ ਕੇ ਟਾਇਰ ਬਲੂਨ। ਦੇਖੋ ਚੱਲੇ ਅਸੀਂ। ਭੈਣ ਚੰਨਾ ਬੇਟਾ ਇਹਦਾ।
ਮਾਰਨੀ ਉਹ ਚੱਲਦੀ ਰਹਿਣੀ ਹੈ।
ਅੱਛਾ। ਵੀਰੇ, ਆਹ ਗੱਡੀਆਂ ਦਿੱਤੀਆਂ ਸਾਨੂੰ ਹੈ ਹੈ ਮਨਜੀਤ, ਆਹ ਗੱਡੀਆਂ ਦਿੱਤੀਆਂ, ਆਹ ਗੱਡੀ ਦਿੱਤੀ, ਆਹ ਗੱਡੀ ਚਲਾਣਾ ਜ਼ੀਰੋ ਮੀਟਰ ਹੈ।
ਹਾਂ। ਇੱਕ ਕਿਲੋਮੀਟਰ ਤੱਕ ਲੈ ਕੇ ਆਏ ਸ਼ੁਰੂ।
ਅਰੇ ਭਾਈ, ਤੁਸੀਂ ਕਹਿੰਦੇ ਕੋਈ ਕੰਮ ਨਹੀਂ ਕਰਨਾ ਪੈਣਾ। ਕਿਆ ਕਿਆ ਕੰਮ ਕਰਿਆ ਕਰਦੇ ਆ ਦੇਖੋ। ਹਾਂ, ਇੱਕ ਡਰਾਈਵਰ ਉਹ ਭਾਈ ਸਾਡਾ ਉਹ ਆਪਣੇ ਥੱਲੇ ਖੜ੍ਹਾ ਵਾ, ਉਹ ਵੀ ਨਾਟ ਖੋਲ੍ਹਿਆ ਹੋਇਆ। ਆ ਗੱਡੀ ਤਿਆਰ ਕਰੋ ਕਹਿੰਦੇ, ਐ ਰੇਟ ਗੱਡੀਆਂ ਯਾਰ। ਆ ਤੁਹਾਡਾ ਅਵਤਾਰ ਸਿੰਘ ਲੱਗਿਆ ਵਾ।
ਕਰਦੇ ਹੋ।
ਨਹੀਂ ਭਾਈ, ਸਾਨੂੰ ਗੱਲ ਸੁਣ ਲੈ ਇੱਕ ਮਿੰਟ, ਬੋਲ। ਅਸੀਂ ਨਹੀਂ ਕਰਨਾ।
ਅਸੀਂ ਨਹੀਂ ਬਹਿਣਾ, ਤੂੰ ਸਾਨੂੰ ਪਿੰਡ ਬੁਲਾ ਲੈ, ਸਿੱਧੀ ਗੱਲ ਆ। ਆਪਾਂ ਆਪਾਂ ਨੂੰ ਤੂੰ ਸਾਨੂੰ, ਮੈਨੂੰ ਨਹੀਂ ਪਤਾ, ਮੈਂ ਮੈਂ ਫੇਰ ਨਾ ਗਈ। ਮੈਂ ਮੈਂ ਉਦੋਂ ਦਾ ਕੁਝ ਨਹੀਂ ਬੋਲਿਆ, ਹਰੇਕ ਸਮਝੌਤਾ ਕੀਤਾ ਮੈਂ।